ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਇੱਕ ਦੋਸਤੋ ਜਿਹੜੀ ਮੱਝ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਹਰੀਕੇ ਪੱਤਣ ਤੋਂ ਦੋਸਤੋ ਸਿੱਧਾ ਪੱਟੀ ਮੋੜ ਜਦੋਂ ਆਉਂਦੇ ਦਾ ਰਸਤੇ ਵਿੱਚ ਦੋਸਤੋ ਸੰਗਵਾਂ ਤੋਂ ਤੁਸੀਂ ਸੈਦੋਂ, ਸੈਦੋਂ ਤੋਂ ਤੁਸੀਂ ਜੋੜ ਸਿੰਘ ਵਾਲਾ ਪਿੰਡ ਪਹੁੰਚ ਕਰ ਸਕਦੇ ਹੋ। ਵੀਰ ਹਰਵੇਲ ਸਿੰਘ ਜੀ ਓਨਰ ਆ ਦੋਸਤੋ। ਵੀਰ ਹਰਵੇਲ ਸਿੰਘ ਦੇ ਨੰਬਰ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ, ਮੁੱਲ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ ਦੋਸਤੋ। ਸੋ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਟੋਟਲ ਦੋਸਤੋ ਆਪਾਂ ਵੀਰ ਹਰਵੇਲ ਦੇ ਕੋਲੋਂ ਲਵਾਂਗੇ। ਨੀਲੀ ਰਾਵੀ ਦੀ ਚੰਗੀ ਜਿਹੜੀ ਮੱਝ ਹੈਗੀ ਹੈ ਦੋਸਤੋ, ਟੇਢੇ ਚੀਰ ਦੇ ਵਿੱਚ ਹੈਗੀ ਹੈ, ਟੇਢਾ ਕੱਟ ਆ ਤੇ ਤਾਜ਼ਾ ਸੂਈ ਹੈਗੀ ਆ। ਕਿੰਨੇ ਕੁ ਟਾਈਮ ਦਾ ਅੱਜ ਦੋਸਤੋ ਜਿਹੜਾ ਬੱਚੇ ਨੂੰ ਜਨਮ ਦਿੱਤਾ, ਕਿੰਨੇ ਕੁ ਟਾਈਮ ਦੀ ਸੂਈ, ਆਪਾਂ ਵੀਰ ਹਰਵੇਲ ਦੇ ਪਾਸੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ ਜੀ। ਸੋ ਵੀਰ ਹਰਵੇਲ, ਅੱਜ ਜਿਹੜੀ ਆਪਣੇ ਕੋਲ ਮੱਝ ਆਈ ਹੈ ਵੀਰੇ, ਨੀਲੀ ਰਾਵੀ ਦੇ ਵਿੱਚ ਆ ਗਈ ਹੈ ਜੀ।
ਇਹ ਨੀਲੀ ਰਾਵੀ ਦੀ ਝੋਟੀ ਆ, ਦੂਜੇ ਸੂਏ।
ਠੀਕ ਆ।
ਤੇ ਚੰਗੀ ਆ, ਚਵਾ ਬਹੁਤ ਹੀ ਵਧੀਆ ਨਿਕਲਿਆ, ਜਿੰਨੀ ਉਮੀਦ ਸੀ ਉਸ ਤੋਂ ਵਧੀਆ ਜ਼ਿਆਦਾ ਨਿਕਲਿਆ। ਬਾਕੀ ਆਪਾਂ ਇਸ ਟਾਈਮ ਇਹਦੇ ਥੱਲੇ ਕੋਈ 2.5 ਤੋਂ 2.75 ਕਿਲੋ ਜਿਹੜਾ ਦੁੱਧ ਇਹਦਾ ਚੋਇਆ ਹੋਇਆ ਵਾ, ਤਾਂ ਜਿਹੜਾ ਇਹਨੂੰ ਪਿਆ ਦਿੱਤਾ, ਇਹਦੇ ਨਾਲ ਹੁਣ ਜੇਰ ਇਹਦੀ ਜਲਦੀ ਪੈ ਜੂਗੀ।
ਜੀ। ਜੀ।
ਤੇ ਬੌਲੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਬੌਲਾ ਚੋਲੋ ਆਪਾਂ 2-3 ਕਿਲੋ, ਸੂਣ ਤੋਂ ਕੋਈ ਘੰਟਾ ਕੁ ਬਾਅਦ, ਤਾਂ ਵਿੱਚ ਪਾਈਆ ਕੁ ਦੇਸੀ ਘਿਓ ਪਾ ਦਿਓ, ਜਿਹਦੇ ਨਾਲ ਜਿਹੜੀ ਆ ਜੇਰ ਆ ਕੋਈ 3 ਤੋਂ 4 ਘੰਟੇ ਦੇ ਵਿੱਚ ਆਰਾਮ ਨਾਲ ਪੈ ਜਾਂਦੀ ਹੈ।
ਜੀ। ਠੀਕ ਆ, ਇੱਕ ਵਾਰੀ ਫਿਰ ਦੱਸ ਦਿਓ ਮਾੜਾ ਜੀ ਜਿਹੜਾ ਪ੍ਰੋਸੀਜਰ ਹੈ ਜੀ।
ਜਿਵੇਂ ਆਪਾਂ ਪਸ਼ੂ ਸੂ ਕੇ ਹਟਦਾ, ਸੂਣ ਤੋਂ ਕੋਈ ਜਸਟ ਆਪਾਂ ਅੱਧਾ ਘੰਟਾ ਬਾਅਦ, ਅੱਧਾ ਪੌਣਾ ਘੰਟਾ ਬਾਅਦ ਕੋਈ 2 ਤੋਂ 3 ਕਿਲੋ ਬੌਲਾ ਜਿਹੜਾ ਉਹ ਚੋ ਲਓ।
ਹਾਂਜੀ। ਜੀ। ਜੀ। ਜੀ।
ਉਹ ਕੁਆਲਿਟੀ ਦੇ ਹਿਸਾਬ ਨਾਲ ਪਸ਼ੂ ਥੱਲੇ ਕਿੰਨਾ ਕੁ ਬੌਲਾ ਵਾ, ਜਿਹੜੇ ਹਿਸਾਬ ਨਾਲ ਆਪਾਂ ਨੂੰ ਲੱਗਦਾ ਵਾ।
ਬਿਲਕੁਲ। ਹੂੰ ਹੂੰ
ਤਾਂ ਜਿਵੇਂ ਆਪਾਂ ਇਹਦੇ ਥੱਲਿਓਂ ਕੋਈ 3 ਦੇ ਲਗਭਗ 2.75 ਚੋਇਆ, ਤਾਂ ਇਹਨੂੰ ਗੁੜ ਪਾ ਕੇ ਥੋੜ੍ਹਾ ਜਿਹਾ ਵਿੱਚ ਤੇ ਦੇਸੀ ਘਿਓ ਪਾ ਕੇ ਪਾਈਆ, ਤਾਂ ਇਹਨੂੰ ਆਪਾਂ ਪਿਆ ਦਿੱਤਾ।
ਜੀ।
ਇਹ ਹੁਣ ਜਿਵੇਂ ਹੀ ਬਹੂਗੀ ਤਾਂ ਬੈਠਣ ਤੋਂ ਬਾਅਦ ਆ ਕੋਈ ਇਹ ਛੇਤੀ ਜੇਰ ਪਾ ਦੂਗੀ।
ਜੀ। ਠੀਕ ਆ। ਤੇ ਸੂਈ ਕਿੰਨੇ ਵਜੇ ਦੱਸਿਆ ਦੁਪਹਿਰੇ ਜੀ?
ਕਰੀਬ ਇਹਨੂੰ ਹੋ ਹੀ ਗਿਆ 2 ਘੰਟੇ ਹੁਣ।
2 ਘੰਟੇ ਹੋ ਗਏ ਆ।
ਹਾਂਜੀ,
ਸੋ ਦੋਸਤੋ ਸੈਕਿੰਡ ਟਾਈਮਰ ਜਿਹੜੀ ਤੁਹਾਨੂੰ ਇਹ ਝੋਟੀ ਮਿਲੇਗੀ, ਤਾਜ਼ਾ ਸੂਈ ਆ ਦੋਸਤੋ, ਮਗਰ ਵੀ ਕੱਟੀ ਆ, ਮਗਰ ਜਿਹੜੀ ਫੀਮੇਲ ਕਾਫ ਹੈਗੀ ਦੋਸਤੋ ਤੁਸੀਂ ਜ਼ਰੂਰ ਵੇਖ ਸਕਦੇ ਹੋ।
ਚੰਗੀ ਸੋਹਣੀ ਆ, ਭਾਰੀ ਆ।
ਚੰਗੀ ਆ, ਕਿਉਂਕਿ ਜਿਹੜੀ ਕੱਟੀ ਵੇਖੋਗੇ ਦੋਸਤੋ ਬਹੁਤ ਨਿੱਗਰ ਕੱਟੀ ਨੂੰ ਜਨਮ ਦਿੱਤਾ ਇਸ ਝੋਟੀ ਨੇ। ਤੇ ਬਾਕੀ ਕਰੈਕਟਰ ਤੁਸੀਂ ਵੇਖੋ, ਤਾਜ਼ਾ ਸੂਈ ਆ, ਹਜੇ ਜੇਰ ਬਿਲਕੁਲ ਦੋਸਤੋ ਬਸ ਅੱਧੇ ਘੰਟੇ 20 ਮਿੰਟਾਂ ਤੱਕ ਜਿਹੜੀ ਜੇਰ ਆ ਦੋਸਤੋ ਪੈ ਜਾਣੀ ਹੈ, ਤਿਆਰੀ ਦੇ ਵਿੱਚ ਹੈਗੀ ਆ।
ਆ ਮੇਰਾ ਫੋਨ ਚਾਰਜ ਲਾ।
ਤੇ ਸੋਹਣਾ ਅਡਰ ਹੈਗਾ ਦੋਸਤੋ, ਵਿੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ, ਮੈਂ ਜ਼ਿਕਰ ਕਰਨਾ ਚਾਹੂੰਗਾ, ਬਹੁਤ ਵਧੀਆ ਚੰਗੀਆਂ ਵਿੱਥਾਂ ਵਿਰਲਾਂ ਇਸ ਝੋਟੀ ਦੇ ਥਣਾਂ ਦੀਆਂ ਹੈਗੀਆਂ। ਗੈਪ ਅੰਤਰ ਜਿਹੜਾ ਦੋਸਤੋ ਡਿਫਰੈਂਸ ਆ ਥਣਾਂ ਦਾ ਆਪਸੀ ਬਹੁਤ ਵਧੀਆ ਹੈਗਾ। ਆਹ ਵੇਖੋ ਜੀ, ਆਹ ਵੇਖੋ, ਵਾਈਟ ਥਣ ਆ ਦੋਸਤੋ, ਚਾਰੇ ਥਣ ਵਾਈਟ ਹੈਗੇ ਆ ਤੇ
ਧੁੰਨ ਦੇ ਵੀ ਨਿਸ਼ਾਨ,
ਧੁੰਨ ਤੇ ਵੀ ਨਿਸ਼ਾਨ ਆ। ਪੈਰ ਵੀ ਜਿਹੜੇ ਹੈਗੇ ਦੋਸਤੋ, ਚਾਰੇ ਪੈਰ ਆ ਦੋਸਤੋ ਵਾਈਟ ਹੈਗੇ, ਅੱਖ ਬਿੱਲੀ ਆ, ਬਿਲਕੁਲ ਛੋਟਾ ਜਿਹਾ ਸਿੰਗ ਆ ਦੋਸਤੋ। ਬਾਡੀ ਬਣਤਰ ਵੇਖੋ, ਹਜੇ ਤਾਜ਼ਾ ਸੂਈ ਆ।
ਬਹੁਤ ਹੀ ਬਿਊਟੀ ਬਹੁਤ ਜ਼ਿਆਦਾ।
ਹਾਂਜੀ, ਬਿਊਟੀ ਵਿੱਚ ਵੀ ਚੰਗੀ ਹੈਗੀ ਆ ਝੋਟੀ। ਤੇ ਆਹ ਅਡਰ ਦੀ ਕੁਆਲਿਟੀ ਵੇਖੋ ਦੋਸਤੋ, ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ ਹੈ ਦੋਸਤੋ, ਕਾਬਲੇ ਤਾਰੀਫ ਆ। ਤੇ ਜਿਹੜੀ ਸਾਈਡ ਵੇਖੋਗੇ ਦੋਸਤੋ, ਸਾਈਡ ਵੀ ਤੁਸੀਂ ਆ ਵੇਖੋ।
ਬਾਕੀ ਆਪਾਂ ਨਾ ਥੋੜਾ ਇਹਦੀਆਂ ਧਾਰਾਂ ਚੈੱਕ ਪਾਸ ਕਰਾ ਦਿੰਦੇ ਆ।
ਆ ਜ਼ਰੂਰ ਜੀ।
ਹਾਂ,
ਸੋ ਦੋਸਤੋ, ਬਾਕੀ ਆਪ ਦੀ ਤਸੱਲੀ ਲਈ ਤੁਸੀਂ ਬੌਲਾ ਇੱਕ ਟਾਈਮ ਦੋ ਟਾਈਮ ਜਿਹੜੀ ਚਵਾਈ ਆ ਕੱਢ ਕੇ ਵੇਖ ਸਕਦੇ ਹੋ ਮੌਕੇ ਤੇ ਘਰ ਪਹੁੰਚ ਕੇ। ਆ ਲਓ, ਆ ਪੋਲੀ ਚਵਾਈ ਆ ਦੋਸਤੋ, ਆ ਲਓ।
ਚਵਾਈ ਬਹੁਤ ਹੀ ਜ਼ਿਆਦਾ ਚੰਗੀ। ਇਹ ਬਸ ਥਣ ਚੈੱਕ ਪਾਸ ਵਾਸਤੇ, ਕਿਉਂਕਿ ਆਪਾਂ ਪਹਿਲਾਂ ਇਹਦੀ ਚਵਾਈ ਕਰ ਲਈ ਆ।
ਆ ਠੀਕ ਆ ਜੀ, ਬਿਲਕੁਲ।
ਹਾਂਜੀ,
ਆ ਲਓ ਦੋਸਤੋ, ਕਰ ਲਓ ਚੈੱਕ।
ਚਵਾਈ ਦਾ ਸੰਧੂ ਸਾਹਿਬ ਗਾਵਾਂ ਵਰਗੀ।
ਬਿਲਕੁਲ ਬਿਲਕੁਲ ਬਿਲਕੁਲ। ਆ ਲਓ ਜੀ, ਠੀਕ ਹੈ ਜੀ, ਬਹੁਤ ਵਧੀਆ।
ਬੱਚੀ ਆਹ ਨੀਚੇ ਆ ਜਾਏਗਾ ਤਾਂ ਮੱਝ ਨੂੰ
ਤੇ ਸੋ ਦੋਸਤੋ, ਕੱਦ ਕਾਠੀ ਵੀ ਜ਼ਿਕਰ ਕਰੂੰਗਾ, ਵਧੀਆ ਚੰਗਾ ਕੱਦ ਕਾਠੀ ਆ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ, ਵੱਡਾ ਕੱਦ ਕਾਠੀ ਹੈਗਾ ਤੇ ਪਿੱਠ ਪੂੜਾ ਵੀ ਚੰਗਾ ਹੈਗਾ ਤੇ ਬਿਲਕੁਲ ਬਰੀਕ ਸਕਿਨ, ਬਰੀਕ ਚਮੜੀ ਦੇ ਵਿੱਚ ਜਿਹੜੀ ਤੁਹਾਨੂੰ ਝੋਟੀ ਮਿਲੇਗੀ। ਤੇ ਵੀਰ ਹਰਵੇਲ, ਮੁੱਲ ਕਿੰਨਾ ਵੀਰ ਕਰਤਾ ਇਹਦਾ?
ਮੁੱਲ ਸੰਧੂ ਸਾਹਿਬ ਜੀ 90,000 ਰੁਪਇਆ ਮੁੱਲ ਕਰਦੇ ਆ, ਜਿਹਦੇ ਤੋਂ ਜੋ ਆਪਾਂ 2000 ਰੁਪਇਆ ਮਾਨਤਾਨ ਕਰਾਂਗੇ, 88,000 ਰੁਪਏ ਦੀ ਆਪਾਂ ਮੱਝ ਦੇਵਾਂਗੇ।
ਜੀ।
ਤੇ ਬਾਕੀ ਮੁੱਲ ਕਰਨ ਨੂੰ ਭਾਵੇਂ ਇਹਦਾ ਇੱਕ 15 ਕਰੋ, ਇੱਕ 20 ਕਰੋ, ਉਹ ਆਪਣੀ ਆਪਣਾ ਬਾਰੇ ਆ।
88,000 ਦੀ। ਅੱਛਾ ਅੱਛਾ।
ਬਰੀਡ ਵਾਈਜ਼ ਬਹੁਤ ਹੀ ਵਧੀਆ, ਆਪਾਂ ਬਿਲਕੁਲ ਜੈਨੂਅਨ ਰੇਟ ਰੱਖਿਆ ਇਹਦਾ। 90,000 ਦੇ ਵਿੱਚ 2000 ਰੁਪਇਆ ਮਾਨਤਾਨ ਕਰਾਂਗੇ।
ਤੇ ਹਰਵੇਲ ਵੀਰੇ, ਜੇਕਰ ਆਪਾਂ ਅਡਰ ਤੋਂ ਕੁਆਲਿਟੀ ਤੋਂ ਵੇਖੀਏ ਤਾਂ ਕਿੰਨਾ ਕੁ ਮਿਲਕ ਪਾਉਣ ਦੀ ਸੰਭਾਵਨਾ ਹੈਗੀ ਆ?
ਮਿਲਕ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਬਿਊਟੀ ਆ ਜਾਂ ਜਿਹੜੇ ਹਿਸਾਬ ਨਾਲ ਇਹਦੀ ਚਵਾਈ ਆ, ਜਿਹੜੀ ਕੁਆਲਿਟੀ ਆ, ਤਾਂ 14-15 ਕਿਲੋ ਦਾ ਕਿਤੇ ਗਿਆ ਨਹੀਂ।
ਜੀ।
ਬਾਕੀ ਆਪਣੀ ਦੇਖ ਰੇਖ ਦੇ ਉੱਤੇ ਡਿਪੈਂਡ ਹੁੰਦਾ, ਆਪਣੀ ਸੇਵਾ ਦੇ ਨਾਲ।
ਹਾਂ ਹਾਂ।
ਤੇ
ਸੋ ਦੋਸਤੋ, ਬਾਕੀ ਤੁਸੀਂ ਆਪੋ ਆਪਣੀ ਸਮਝ ਦੇ ਹਿਸਾਬ ਨਾਲ ਜਿਹੜਾ ਪਸ਼ੂ ਖਰੀਦ ਸਕਦੇ ਹੋ। ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ ਦੋਸਤੋ।
ਬਾਕੀ ਕੁਆਲਿਟੀ ਬਹੁਤ ਵਧੀਆ ਥਾਂ।
ਤੇ ਕਿਉਂਕਿ ਵੀਰ ਨੇ ਹਜੇ ਤਿੰਨ ਕੁ ਜਿਹੜਾ 2.5 ਤੋਂ 3 ਕਿਲੋ ਜਿਹੜਾ ਬੌਲਾ ਉਹ ਚਵਾਈ ਵੀ ਇਹਦੀ ਕੀਤੀ ਆ ਤਕਰੀਬਨ 2 ਘੰਟੇ 1.5 ਘੰਟਾ ਪਹਿਲਾਂ, ਤੇ ਫਿਰ ਵੀ ਤੁਸੀਂ ਜਿਹੜਾ ਅੰਦਾਜ਼ਾ ਉਹ ਲਗਾ ਸਕਦੇ ਹੋ। ਆਹ ਲਓ ਦੋਸਤੋ, ਸੋਹਣਾ ਚੰਗਾ ਅਡਰ ਹੈਗਾ। ਬਾਕੀ ਵਿੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ ਹੈਗੀਆਂ ਜੀ।
ਬਾਕੀ ਸਭ ਤੋਂ ਚੰਗੀ ਚੀਜ਼ ਆ ਸੰਧੂ ਸਾਹਿਬ ਠੰਡੀ। ਜਿਹੜਾ ਪਸ਼ੂ ਠੰਡਾ ਨਾ, ਉਹਦੇ ਨਾਲ ਦੀ ਰੀਸ ਨਹੀਂ।
ਜੀ, ਬਿਲਕੁਲ ਬਿਲਕੁਲ।
ਤਾਂ ਬਿਲਕੁਲ ਹੀ ਕੁਆਲਿਟੀ ਵਾਈਜ਼ ਆ, ਠੰਡੀ ਆ, ਸੀਲ ਆ,
ਆ ਸੋ ਦੋਸਤੋ, ਬਾਕੀ ਮੂੰਹ ਮੱਥਾ ਕਰੀ ਮੈਂ ਤੁਹਾਨੂੰ ਫਿਰ ਦਿਖਾ ਦਿੰਦਾ। ਬਾਡੀ ਸਟਰਕਚਰ ਤੁਸੀਂ ਵੇਖ ਲਓ।
ਬਹੁਤ ਸੋਹਣਾ।
ਆ ਜਿਹੜੀ ਇਨਫੋਰਮੇਸ਼ਨ ਆ ਪੂਰੀ ਕੰਪਲੀਟ ਆਪਾਂ ਹੋ ਗਈ ਆ ਜੋ ਵੀ ਹੁਣ ਤੱਕ ਇਸ ਮੱਝ ਦੇ ਰਿਲੇਟਡ ਸੀਗੀ। ਤੇ ਰੇਟ ਜਿਹੜਾ ਦੋਸਤੋ 90,000 ਰੁਪਏ ਡਿਮਾਂਡ ਵੀਰ ਨੇ ਕੀਤੀ, 88,000 ਰੁਪਏ ਜੈਸ ਨੋ ਜਿਹੜੀ ਦੇ ਲੈ ਵਾਲੀ ਗੱਲ ਹੈਗੀ ਆ। ਤੇ ਵੀਰ ਹਰਵੇਲ, ਸੰਪਰਕ ਨੰਬਰ ਵੀ ਬੋਲ ਦਈਏ ਜੀ।
99063 82025, 9906382025।
ਠੀਕ ਆ।
ਬਾਕੀ ਤੁਹਾਨੂੰ ਸਰ ਇੱਕ ਗੱਲ ਕਹਿਣੀ ਆ, ਕਈ ਬਾਈ ਨਾ ਫੋਨ ਕਰਦੇ ਆ, ਜਾਂ ਤਾਂ ਬਈ ਇੱਥੇ ਆ ਕੇ ਚੋਲੋ ਜਾਂ ਤਸੱਲੀ ਤੇ ਮੰਗਾਉਣੀ ਆ, ਤਾਂ ਵੀ ਥੋੜ੍ਹਾ ਵਿਸ਼ਵਾਸ ਕਰਨਾ ਪੈਣਾ।
ਜੀ। ਹੂੰ ਹੂੰ
ਤਾਂ ਅਸੀਂ ਵੀ ਉਸੇ ਚੀਜ਼ ਦੀ ਵੀਡੀਓ ਅਪਲੋਡ ਕਰਦੇ ਆ ਜਿਹਦੇ 'ਚ ਕੋਈ ਕੁਆਲਿਟੀ ਆ, ਜਿਹਦੇ 'ਚ ਕੁਆਲਿਟੀ ਨਹੀਂ, ਪਹਿਲੀ ਗੱਲ ਖਰੀਦੀਦਾ ਨਹੀਂ ਆ।
ਹੂੰ ਹੂੰ
ਜੇ ਖਰੀਦਿਆ ਤਾਂ ਅਸੀਂ ਆਪਣਾ ਲੋਕਲ ਵੇਚ ਦਿੰਦੇ ਆ, ਉਹ ਇੱਦਾਂ ਔਨਲਾਈਨ ਪਸ਼ੂ ਅਸੀਂ ਨਹੀਂ ਵੇਚਦੇ।
ਹੂੰ ਜੀ।
ਹਾਂਜੀ,
ਸੋ ਦੋਸਤੋ, ਇਹ ਚੀਜ਼ਾਂ ਤੋਂ ਗੁਰੇਜ਼ ਕਰ ਲਿਆ ਕਰੋ। ਮੈਨੂੰ ਪਹਿਲਾਂ ਵੀ ਇੱਕ ਦੋ ਭੈਣ ਭਰਾ ਵੀਰਾਂ ਨੇ ਕਿਹਾ, ਜਿਨ੍ਹਾਂ ਦੀਆਂ ਆਪਾਂ ਵੀਡੀਓ ਅਪਲੋਡ ਕਰੀਆਂ ਨੇ, ਵੀ ਤਕਰੀਬਨ ਉਹ ਸਾਈ ਵਧਾਈ ਵੀ ਕਰਕੇ 1000 ਰੁਪਈਆ ਕਰ ਲਈ, ਸਾਈ 500 ਕਰ ਲਈ, ਬਾਅਦ ਵਿੱਚ 2-4-5 ਘੰਟਿਆਂ ਬਾਅਦ ਮੁੱਕਰ ਜਾਣਾ, ਉਹ ਚੰਗੀ ਗੱਲ ਨਹੀਂ। ਜਿਹੜੇ ਵੀਰ ਨੇ ਕਿਤੇ ਖਰੀਦਣੀ ਹੁੰਦੀ ਆ ਦੋਸਤੋ, ਉਹ ਜਿਹੜਾ ਮਤਲਬ ਕਿ
ਇਹ ਕਿਉਂਕਿ ਸੰਧੂ ਸਾਹਿਬ ਇਹ ਇੱਕ ਦੀ ਕਾਲ ਆਉਂਦੀ ਆ ਤਾਂ ਆਪਾਂ ਉਹਨੂੰ ਯੈਸ ਨੋ ਕਰ ਦਿੰਦੇ ਆ ਕਿ ਸਾਡੇ ਵਿੱਚ ਇਹ ਚੀਜ਼ ਹੈਗੀ ਕਿ ਜਿਹਦੀ ਪਹਿਲਾਂ ਕਾਲ ਆ ਗਈ ਆਪਾਂ ਉਹਨੂੰ ਫਿਰ ਵੀ ਕਾਲ ਲਾ ਕੇ ਪੁੱਛਦੇ ਆ ਕਿ ਬਾਈ ਤੁਸੀਂ ਲੈਣੀ ਆ, ਹਾਂ ਜਾਂ ਨਾ ਦੱਸੋ।
ਜੀ।
ਬਾਅਦ 'ਚ ਬਹੁਤ ਕਾਲਾਂ ਆਉਂਦੀਆਂ, ਕਈ ਵਾਰ ਕਈ ਪਸ਼ੂ ਨੂੰ 1000 2000 ਰੁਪਏ ਦੇ ਕੇ ਡੱਕ ਦਿੰਦੇ ਆ, 2 ਦਿਨ ਡੱਕ ਕੇ ਰੱਖ ਦਿੰਦੇ ਆ, ਬਾਅਦ ਵਿੱਚ ਕਹਿੰਦੇ ਵੀ ਨਹੀਂ, ਕਿਉਂਕਿ ਉਸ ਤੋਂ ਪਿੱਛੋਂ ਜਿਹੜੇ 20 25 30 ਕੋਈ 100 ਕਾਲ ਆਈ ਆ, ਉਹ ਸਾਰੀਆਂ ਆਪਾਂ ਮਿਸ ਕਰ ਦਿੰਦੇ ਆ ਕਿ ਸਾਡੀ ਪਸ਼ੂ ਜਿਹੜਾ ਸੇਲ ਹੋ ਚੁੱਕਾ।
ਬਿਲਕੁਲ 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 ਬਿਲਕੁਲ
ਤਾਂ ਇਹ ਮੇਰੇ 'ਤੇ ਨਹੀਂ ਗੱਲ ਢੁੱਕਦੀ, ਇਹ ਸਾਰੇ ਹੀ ਵਪਾਰੀਆਂ 'ਤੇ ਢੁੱਕਦੀ ਆ। ਤਾਂ
ਬਿਲਕੁਲ ਸਹੀ ਗੱਲ ਆ ਜੀ। ਇਹ ਗੱਲ ਦੋਸਤੋ ਜਿਹੜੀ ਬਹੁਤ ਇੰਪੋਰਟੈਂਟ ਸੀ, ਜਿਹੜੀ ਅੱਜ ਦੇ ਸਮੇਂ ਦੇ ਵਿੱਚ ਹੋ ਰਹੀ ਆ, ਵੀਰ ਨੇ ਉਹ ਜ਼ਿਕਰ ਕਰ ਦਿੱਤੀ ਹੈ। ਪਰ
ਜੇ ਕੋਈ ਸਾਈ ਵਧਾਈ ਕਰਦਾ, ਜੇ ਕੋਈ ਔਨਲਾਈਨ ਚੀਜ਼ ਮੰਗਾਉਂਦਾ ਤਾਂ ਅਸੀਂ ਗਰੰਟੀ 'ਤੇ ਭੇਜਾਂਗੇ, ਜਿਹੜੀ ਚੀਜ਼ ਭੇਜਾਂਗੇ ਉਹੀ ਚੀਜ਼ ਨਿਕਲੂਗੀ।
ਜੀ ਸਹੀ ਹੋ ਗਿਆ ਜੀ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ। ਝੋਟੀ ਇਹਨਾਂ ਦੇ ਕੋਲ ਹੈਗੀ ਦੋਸਤੋ, ਦੂਜਾ ਸੂਆ ਸੂਈ ਹੈ, ਤਾਜ਼ਾ ਸੂਈ ਅੱਜ। ਬਾਕੀ ਜੇਰ ਕੁਝ ਸਮੇਂ ਬਾਅਦ ਜਿਹੜੀ ਪੈ ਜਾਣੀ ਹੈ ਦੋਸਤੋ। ਖਰੀਦ ਸਕਦੇ ਹੋ ਤੁਸੀਂ, ਮੁੱਲ ਵੀ ਵਿੱਚ ਜ਼ਿਕਰ ਕਰ ਦਿੱਤਾ, ਸੰਪਰਕ ਨੰਬਰ ਮੈਂ ਵੀਡੀਓ ਵਿੱਚ ਚੱਲਦੇ ਕਰ ਦੇਣੇ ਆ। ਸੋ ਜਿਸ ਦੇ ਪੜਤੇ ਭਾਅ ਵਿੱਚ ਹੋਵੇ ਤੁਸੀਂ ਵੀਰ ਨੂੰ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।